ਹਰ ਇੱਕ ਵਿਅਕਤੀ ਦੀ ਇੱਛਾ ਹੁੰਦੀ ਹੈ, ਹਰ ਇੱਕ ਵਿਅਕਤੀ ਵਾਸਤੇ ਨਵਾਂ ਸਾਲ ਖੁਸ਼ੀਆਂ ਭਰਾ ਹੋਵੇ ਤੇ ਸੱਜਣਾ, ਮਿੱਤਰਾਂ, ਯਾਰਾਂ, ਦੋਸਤਾਂ ਦੇ ਕਾਰੋਬਾਰ ਵਿੱਚ ਵਾਧਾ ਹੋਵੇ, ਅਜਿਹੀਆਂ ਕਾਮਨਾਵਾਂ ਹੁੰਦੀਆਂ ਹਨ। ਪਰ ਮੈਂ ਇਹ ਜਾਣਨਾ ਚਾਹੁੰਦਾ ਕਿ ਸਾਲ ਵਿੱਚ ਤਿੰਨ ਵਾਰ ਮਨਾਏ ਜਾਂਦੇ ਨਵੇਂ ਸਾਲ ਨੂੰ ਕਿਵੇਂ ਮਨਾਵਾਂ? ਸਵੇਰੇ ਉੱਠਿਆ, ਵਾਹਿਗੁਰੂ ਦਾ ਸ਼ੁਕਰਾਨਾ ਕਰਕੇ ਮੋਬਾਈਲ ਦੇਖਣ ਲੱਗਿਆ। ਗਿਆਨੀਆਂ, ਵਿਗਿਆਨੀਆਂ, ਪ੍ਰੋਫੈਸਰਾਂ, ਇਤਿਹਾਸ ਦੇ ਖੋਜਕਾਰਾਂ, ਧਾਰਮਿਕ ਆਗੂਆਂ, ਵਿਦਵਾਨਾਂ, ਸਾਹਿਤਕਾਰਾਂ, ਇਤਿਹਾਸਕਾਰਾਂ, ਰਾਜਨੀਤਿਕ ਤੇ ਆਮ ਲੋਕਾਂ ਵੱਲੋਂ ਨਵੇਂ ਸਾਲ ਦੀਆਂ ਵਧਾਈਆਂ ਨਾਲ ਮੋਬਾਈਲ ਭਰਿਆ ਪਿਆ ਸੀ। ਕੀ ਸਭ ਕੁਝ ਭੁੱਲ ਗਏ? ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਾਹਿਬ ਜੀ ਨੇ ਖਾਲਸਾ ਪੰਥ ਦੇ ਹੁਕਮ ਨੂੰ ਪ੍ਰਵਾਨ ਕਰਕੇ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਨੂੰ ਛੱਡਿਆ। ਸਰਸਾ ਦੀ ਨਦੀ ਤੇ ਪਰਿਵਾਰ ਵਿਛੋੜਾ, ਘਮਸਾਨ ਦਾ ਜੰਗ, ਕੱਚੀ ਗੜ੍ਹੀ ਚਮਕੌਰ ਸਾਹਿਬ ਦੀ ਧਰਤ ਤੇ ਦਸ ਲੱਖ ਫੌਜਾਂ ਦੇ ਨਾਲ ਸਿਰਫ ਚਾਲੀ ਸਿੰਘਾਂ ਦਾ ਟਕਰਾ ਜਾਣਾ, ਗੁਰੂ ਸਾਹਿਬ ਦੇ ਜਾਨ ਤੋਂ ਪਿਆਰੇ ਅਠੱਤੀ ਸਿੰਘਾਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਵੱਲੋਂ ਘਮਸਾਨ ਦੇ ਜੰਗ ਵਿੱਚ ਸ਼ਹੀਦੀ ਜਾਮ ਪੀਣੇ, ਲਾਸ਼ਾਂ ਨੂੰ ਕਫਨ ਨਸੀਬ ਨਾ ਹੋਣੇ, ਮਾਛੀਵਾੜੇ ਦੇ ਜੰਗਲ ਵਿੱਚ ਧੰਨ ਗੁਰੂ ਗੋਬਿੰਦ ਸਾਹਿਬ ਜੀ ਵੱਲੋਂ ਟਿੰਡ ਦਾ ਸਰ੍ਹਾਣਾ ਲਾਉਣਾ। ਦੂਸਰੇ ਪਾਸੇ ਜਗਤ ਮਾਤਾ ਗੁਜਰੀ ਜੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਵੱਲੋਂ ਦਾਦੀ ਮਾਂ ਦੇ ਨਾਲ ਵੱਡੇ ਵੀਰਾਂ ਨੂੰ ਨਾ ਬੁਲਾਉਣ ਦਾ ਵਾਅਦਾ ਕਰਨਾ, ਵਿਖੜੇ ਪੈਂਡੇ ਤੇ ਚੱਲਣਾ, ਕੁੰਮੇ ਮਾਸ਼ਕੀ ਦੀ ਛੰਨ ਵਿੱਚ ਰਾਤ ਕੱਟਣੀ, ਮੋਰਿੰਡੇ ਦੀ ਕੋਤਵਾਲੀ ਵਿੱਚ ਪੋਹ ਦੀ ਠੰਡੀ ਹੱਡ ਚੀਰਵੀਂ ਰਾਤ ਨੂੰ ਉੱਪਰ ਕੱਪੜਾ ਨਾ ਲੈਣ ਲਈ ਦੇਣਾ, ਕੋਤਵਾਲ ਦਾ ਜ਼ੁਲਮ ਸਹਾਰਨਾ, ਮੋਰਿੰਡੇ ਤੋਂ ਸਰਹੰਦ ਤੱਕ ਦਿੱਤੇ ਤਸੀਹੇ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਹੰਸਲਾ ਨਦੀ ਦੇ ਕੰਢੇ ਬਣੇ ਠੰਡੇ ਬੁਰਜ ਵਿੱਚ ਕੈਦ ਕਰਨਾ।
ਠੰਡੇ ਬੁਰਜ ਵਿੱਚ ਪੋਹ ਦੀ ਹੱਡ ਚੀਰਵੀਂ ਠੰਡ 'ਚ ਬਿਤਾਈਆਂ ਰਾਤਾਂ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੇ ਸਰੀਰਾਂ ਤੇ ਛਟੀਆਂ ਦੀ ਵਾਰ, ਹੱਥਾਂ ਦੇ ਪੋਟਿਆਂ ਤੇ ਪਲੀਤੇ ਰੱਖ ਕੇ ਅੱਗ ਲਾਉਣ ਵਰਗੇ ਤਸੀਹੇ, ਪਿੱਪਲ ਨਾਲ ਬੰਨ੍ਹ ਕੇ ਗੁਲੇਲੇ ਮਾਰਨੇ, ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾ ਦੇਣਾ, ਫਿਰ ਸਾਹ ਰਗ ਕੱਟ ਕੇ ਸ਼ਹੀਦ ਕਰਨ ਵਰਗੇ ਜ਼ੁਲਮ ਨੂੰ ਤੱਕ ਕੇ ਕੁਦਰਤ ਦਾ ਕੁਰਲਾ ਉੱਠਣਾ, ਸਾਹਿਬਜ਼ਾਦਿਆਂ ਦੇ ਮ੍ਰਿਤਕ ਸਰੀਰਾਂ ਨੂੰ ਹੰਸਲਾ ਨਦੀ ਦੇ ਕਿਨਾਰੇ ਸੁੱਟਣਾ, ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੇ ਸਰੀਰਾਂ ਦੇ ਸਸਕਾਰ ਦੀ ਮਨਾਹੀ, ਬਾਬਾ ਟੋਡਰਮੱਲ ਵੱਲੋਂ ਸਸਕਾਰ ਲਈ ਮੋਹਰਾਂ ਵਿਛਾ ਕੇ ਧਰਤ ਦਾ ਟੁਕੜਾ ਲੈਣਾ, ਲਾਸਾਨੀ ਸ਼ਹਾਦਤ ਦੀ ਗਾਥਾ, ਗੁਰੂ ਗੋਬਿੰਦ ਸਾਹਿਬ ਜੀ ਦੇ ਦੋ ਫਰਜ਼ੰਦਾਂ ਤੇ ਮਾਤਾ ਗੁਜਰੀ ਨੂੰ ਦੁੱਧ ਪਿਲਾਉਣ ਦੇ ਬਦਲੇ ਬਾਬਾ ਮੋਤੀ ਮਹਿਰਾ ਤੇ ਉਹਨਾਂ ਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਦੇਣਾ ਆਦਿ ਨੂੰ ਖਾਲਸਾ ਪੰਥ ਤੇ ਪੜ੍ਹੇ ਲਿਖੇ ਲੋਕ ਕੀ ਚਾਰ ਕੁ ਦਿਨਾਂ ਵਿੱਚ ਭੁੱਲ ਗਏ ਹਨ? ਕੀ ਇਹ ਦਰਦ ਸਮੁੱਚੀ ਮਾਨਵਤਾ ਦਾ ਦਰਦ ਨਹੀਂ ਸੀ? ਜੇ ਹੈ ਸੀ ਤੇ ਅਜਿਹਾ ਕਿਉਂ? ਇੱਕਦਮ ਬਾਹਰ ਨਿਕਲ ਕੇ ਦੇਖਿਆ, ਸਭ ਕੁਝ ਆਮ ਦੀ ਤਰ੍ਹਾਂ ਸੀ। ਉਹੀ ਪ੍ਰਕਿਰਤੀ, ਉਹੀ ਕੁਦਰਤ, ਉਹੀ ਕਾਇਨਾਤ, ਉਹੀ ਦੂਸ਼ਿਤ ਵਾਤਾਵਰਨ, ਉਹੀ ਜ਼ਹਿਰੀਲਾ ਪਾਣੀ, ਬਿਮਾਰੀਆਂ ਨਾਲ ਜੂਝਦੇ ਲੋਕ, ਉੱਨੀ ਸੌ ਸੰਤਾਲੀ ਤੇ ਉੱਨੀ ਸੌ ਚੁਰਾਸੀ ਦੀ ਨਸਲਕੁਸ਼ੀ, ਇਨਸਾਫ ਲਈ ਅਦਾਲਤਾਂ ਵਿੱਚ ਬਰਿੱਖ ਹੋ ਰਹੇ ਲੋਕ, ਮੋਹਾਲੀ ਦੇ ਫੁੱਟਪਾਥਾਂ ਤੇ ਚੱਲਦਾ ਇਨਸਾਫ ਮੋਰਚਾ, ਹੱਕਾਂ ਲਈ ਲੜਦੇ ਮਰਜੀਵੜਿਆਂ ਦੇ ਮਾੜੇ ਸਿਸਟਮ ਵੱਲੋਂ ਝੂਠੇ ਪੁਲਿਸ ਮੁਕਾਬਲੇ ਬਣਾਉਣੇ, ਸਰਕਾਰੀ ਦਫ਼ਤਰਾਂ ਅੱਗੇ ਲੱਗਦੇ ਧਰਨੇ, ਰੋਸ ਮੁਜ਼ਾਹਰੇ ਤੇ ਰੁਜ਼ਗਾਰ ਲਈ ਟੈਂਕੀਆਂ ਤੇ ਚੜ੍ਹੇ ਕੁੜੀਆਂ ਮੁੰਡੇ, ਇਨਸਾਫ ਮੰਗਦਿਆਂ ਤੇ ਲਾਠੀਚਾਰਜ, ਖਿੱਚਾ ਧੂਹੀ ਦੇ ਸ਼ਿਕਾਰ ਹੁੰਦੇ ਲੋਕ, ਉਹੀ ਰਾਜ, ਉਹੀ ਅਮਲਾ ਫੈਲਾ, ਉਸੇ ਤਰ੍ਹਾਂ ਹੀ ਨਿਪੀੜੇ ਜਾਂਦੇ ਲੋਕ। ਜਦ ਬਦਲਿਆ ਕੁਝ ਵੀ ਪ੍ਰਤੀਤ ਨਾ ਹੋਇਆ ਤਾਂ ਫਿਰ ਨਵਾਂ ਸਾਲ ਕਿਉਂ ਮਨਾਵਾਂ? ਹੈਰਾਨ ਹੋ ਕੇ ਜਦੋਂ ਅੰਦਰ ਵਾਪਸ ਆਇਆ, ਸਿਰਫ ਕੰਧ ਤੇ ਲਟਕਦਾ ਕੈਲੰਡਰ ਹੀ ਬਦਲਿਆ ਹੋਇਆ ਸੀ। ਬੈਠ ਕੇ ਗੰਭੀਰਤਾ ਨਾਲ ਸੋਚਿਆ, ਫਿਰ ਕਾਹਦੀਆਂ ਵਧਾਈਆਂ? ਵੈਸੇ ਵੀ ਤਾਂ ਦੁਨੀਆ ਵਿੱਚ ਨਵੇਂ ਸਾਲ ਦਾ ਤਿੰਨ ਵਾਰ ਸ਼ੁਭ ਆਰੰਭ ਹੁੰਦਾ ਹੈ। ਪਹਿਲੀ ਵਾਰ ਜਨਵਰੀ ਨੂੰ ਉਹ ਲੋਕ ਨਵਾਂ ਸਾਲ ਮਨਾਉਂਦੇ ਹਨ ਜਿਨ੍ਹਾਂ ਨੇ ਭਾਰਤ ਸਮੇਤ ਹੋਰ ਬਹੁਤ ਸਾਰੇ ਮੁਲਕਾਂ ਨੂੰ ਗੁਲਾਮ ਬਣਾ ਕੇ ਰੱਖਿਆ ਸੀ। ਗੁਲਾਮ ਬਣ ਕੇ ਰਹੇ ਲੋਕਾਂ ਦੀ ਮਾਨਸਿਕਤਾ ਅੱਜ ਵੀ ਗੁਲਾਮ ਪ੍ਰਤੀਤ ਹੁੰਦੀ ਹੈ, ਜਦੋਂ ਉਹ ਇੱਕ ਜਨਵਰੀ ਨੂੰ ਨਵੇਂ ਸਾਲ ਦਾ ਢੋਲ ਢਮੱਕੇ ਆਤਿਸ਼ਬਾਜ਼ੀ ਨਾਲ ਸ਼ੁਭ ਆਰੰਭ ਕਰਦੇ ਹਨ ਤੇ ਹਰ ਇੱਕ ਨੂੰ ਮੁਬਾਰਕਬਾਦ ਦਿੰਦੇ ਹਨ। ਦੂਜੀ ਵਾਰ ਕਾਰੋਬਾਰੀ ਲੋਕ, ਸਰਕਾਰ ਇੱਕ ਅਪ੍ਰੈਲ ਨੂੰ ਨਵੀਆਂ ਵਹੀਆਂ ਤੇ ਨਵੇਂ ਖਾਤੇ ਕਰਕੇ ਨਵੇਂ ਸਾਲ ਦਾ ਸ਼ੁਭ ਆਰੰਭ ਕਰਦੇ ਹਨ। ਤੀਜੀ ਵਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਬਾਣੀ ਬਾਰਾਂ ਮਾਹਾਂ ਦੇ ਅਨੁਸਾਰ ਚੇਤ ਦੇ ਮਹੀਨੇ ਨੂੰ ਨਵੇਂ ਸਾਲ ਦਾ ਸ਼ੁਭ ਆਰੰਭ ਮੰਨਿਆ ਜਾਂਦਾ ਹੈ। ਇਸ ਦਿਨ ਪਿੰਡਾਂ ਦੀਆਂ ਔਰਤਾਂ ਮਿੱਟੀ ਜਾਂ ਗੋਹੇ ਨਾਲ ਕੰਧਾਂ ਉੱਤੇ ਫੁੱਲ ਬੂਟੇ ਛਾਪ ਕੇ ਨਵੇਂ ਸਾਲ ਦਾ ਸਵਾਗਤ ਕਰਦੀਆਂ ਸਨ। ਪਿੰਡਾਂ ਵਿੱਚ ਮਹਿਲਨੁਮਾ ਕੋਠੀਆਂ ਬਣਨ ਕਰਕੇ ਇਹ ਰੀਤੀ ਅਲੋਪ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣ ਵਾਲੀ ਸਮੁੱਚੀ ਖਲਕਤ ਇੱਕ ਚੇਤ ਤੋਂ ਨਵੇਂ ਸਾਲ ਦੀਆਂ ਵਧਾਈਆਂ ਦਿੰਦੀ ਹੈ। ਹੁਣ ਦੱਸੋ ਕਿਵੇਂ ਮਨਾਵਾਂ ਨਵਾਂ ਸਾਲ? ਹੁਣ ਦੱਸੋ ਕਿਵੇਂ ਮਨਾਵਾਂ ਤੇ ਕਦੋਂ ਮਨਾਵਾਂ ਨਵਾਂ ਸਾਲ?